ਧਰਨਾ ਦਿੱਤਾ ਜਾ ਰਿਹਾ, ਤੁਹਾਡੇ ਵੱਲੋਂ ਸੰਕੇਤ ਦਿੱਤਾ ਜਾ ਰਿਹਾ, ਉਹਦੇ ਵਿੱਚ ਇੱਕ ਮੰਗ ਪਾਣੀਆਂ ਦੇ ਮਸਲੇ ਨੂੰ ਲੈ ਕੇ ਆ, ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿ ਰਹੀ ਕਿ ਅਸੀਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਾਣੀ ਪਹੁੰਚਾ ਦਿੱਤਾ, ਪਹਿਲੀ ਸਰਕਾਰ ਆ।
ਇਸ ਤਰੀਕੇ ਹੈ ਬਾਈ ਜੀ, ਜੋ ਪਾਣੀ ਦਾ ਮਸਲਾ, ਪਾਣੀ ਦਾ ਅੱਜ ਪੰਜਾਬ ਵਾਸਤੇ ਸੰਕਟ ਬਹੁਤ ਗੰਭੀਰ ਹੈ। ਇੱਕ ਸੰਵੇਦਨਸ਼ੀਲ ਮੁੱਦਾ ਇਹ ਪਾਣੀ ਦਾ ਅੱਜ ਪੰਜਾਬ ਵਾਸਤੇ। ਉਹਦੇ ਵਿੱਚ ਇਹ ਹੈ ਕਿ ਸਰਕਾਰ ਤਾਂ ਇਹ ਵਾਅਦੇ ਕਰਦੀ ਹੈ ਕਿ ਅਸੀਂ ਹਰ ਘਰ ਤੱਕ ਸਾਫ਼ ਪੀਣ ਯੋਗ ਪਾਣੀ ਪਹੁੰਚਾਵਾਂਗੇ, ਹਰ ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਾਇਆ ਜਾਵੇਗਾ, ਪਰ ਉਹਦਾ ਅਸਲ ਸੱਚ ਕੁਝ ਹੋਰ ਹੈ, ਕਿਉਂਕਿ ਜੇ ਟਾਈਲਾਂ ਤੇ ਪਾਣੀ ਪਹੁੰਚਾਉਣਾ ਹੁੰਦਾ ਤਾਂ ਪਿਛਲੇ ਮੋਘਿਆਂ ਨੂੰ ਉੱਪਰ ਚੱਕ ਦਿੱਤਾ ਜਾਂਦਾ ਹੈ, ਉਹਨਾਂ ਨੂੰ ਪਾਣੀ ਤੋਂ ਬਗੈਰ ਕਰ ਦਿੱਤਾ ਜਾਂਦਾ ਹੈ, ਅੱਗੇ ਪਾਣੀ ਚਲਾ ਜਾਂਦਾ ਹੈ। ਜਾਂ ਤਾਂ ਉੱਥੇ ਜ਼ਿਆਦਾ ਚਲਾ ਜਾਂਦਾ ਜਾਂ ਘੱਟ ਚਲਾ ਜਾਂਦਾ। ਉਸ ਦਾ ਕੋਈ ਆਧੁਨਿਕ ਜਾਂ ਟੈਕਨੀਕਲ ਤਰੀਕੇ ਨਾਲ ਹਰ ਖੇਤ ਤੱਕ ਪਾਣੀ ਪਹੁੰਚਦਾ ਨਹੀਂ ਹੁੰਦਾ। ਇਸ ਕਰਕੇ ਇਹ ਧਰਨਾ ਲਾਇਆ ਗਿਆ ਕਿ ਸਾਨੂੰ ਹਰ ਖੇਤ ਤੱਕ ਪੰਜਾਬ ਦੇ ਪਾਣੀ ਪਹੁੰਚਦਾ ਕੀਤਾ ਜਾਵੇ, ਜਿਹਦੀ ਅੱਜ ਸਾਨੂੰ ਬਹੁਤ ਲੋੜ ਹੈ। ਪੰਜਾਬ ਵਿੱਚ 67 ਮਿਲੀਅਨ ਏਕੜ ਫੁੱਟ ਪਾਣੀ ਦੀ ਖਪਤ ਹੈ। ਜੇ ਆਮ ਆਪਾਂ ਕਿਸਾਨਾਂ ਦੀ ਭਾਸ਼ਾ ਮੁਤਾਬਕ ਦੱਸੀਏ ਤਾਂ ਉਸ ਦੇ ਲਗਭਗ ਦੋ ਹਿੱਸੇ ਪਾਣੀ ਅਸੀਂ ਬਰਸਾਤਾਂ ਤੋਂ ਲੈਂਦੇ ਹਾਂ, ਦੋ ਹਿੱਸੇ ਪਾਣੀ ਅਸੀਂ ਧਰਤੀ ਤੋਂ ਟਿਊਬਵੈੱਲ ਰਾਹੀਂ ਕੱਢ ਰਹੇ ਹਾਂ ਤੇ ਪੰਜਵਾਂ ਹਿੱਸਾ ਪਾਣੀ ਅਸੀਂ ਨਹਿਰੀ ਪਾਣੀ ਵਰਤਦੇ ਹਾਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜੋ ਅਸੀਂ ਦੋ ਹਿੱਸੇ ਪਾਣੀ ਧਰਤੀ ਹੇਠੋਂ ਕੱਢ ਰਹੇ ਹਾਂ, ਉਸ ਨੂੰ ਰੋਕਿਆ ਜਾਵੇ। ਉਹ ਅਸੀਂ ਪਾਣੀ ਦੋ ਹਿੱਸੇ ਕੱਢ ਤਾਂ ਲੈਂਦੇ ਹਾਂ, ਪਰ ਵਾਪਸ ਧਰਤੀ ਵਿੱਚ ਨਹੀਂ ਜਾਂਦਾ। ਜੇਕਰ ਅਸੀਂ ਉਸ ਪਾਣੀ ਨੂੰ ਘਟਾਉਣਾ ਹੈ ਤਾਂ ਸਾਨੂੰ ਨਹਿਰੀ ਸੰਘੀ ਢਾਂਚਾ ਬਹੁਤ ਮਜ਼ਬੂਤ ਕਰਨਾ ਪਵੇਗਾ। ਸਭ ਤੋਂ ਪਹਿਲੀ ਸਾਡੀ ਇਹ ਮੰਗ ਹੈ ਕਿ ਜੋ ਨਹਿਰੀ ਸਿਸਟਮ ਉਸ ਵਿੱਚ ਬਹੁਤ ਵੱਡੀ ਪੱਧਰ ਤੇ ਸੁਧਾਰ ਕੀਤਾ ਜਾਵੇ ਤਾਂ ਕਿ ਹਰ ਖੇਤ ਤੱਕ ਤੇ ਪੀਣ ਯੋਗ ਸਾਫ਼ ਪਾਣੀ ਮਿਲ ਸਕੇ।
ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਕਹਿੰਦੀ ਸੀ ਧਰਨਾ ਹੀ ਨਹੀਂ ਲੱਗਣਾ ਜੇਕਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ, ਤੇ ਸੱਤਾ ਦੇ ਵਿੱਚ ਲੋਕਾਂ ਨੇ ਲੈ ਆਂਦੀ ਧਰਨਾ, ਕੋਈ ਦਿਨ ਨਹੀਂ ਅਜਿਹਾ ਕਿ ਧਰਨਾ ਨਾ ਲੱਗਿਆ ਹੋਵੇ ਬਈ।
ਧਰਨਾ ਲੱਗਣਾ ਤਾਂ ਲੋਕਾਂ ਦੀਆਂ ਮਜਬੂਰੀਆਂ, ਕਿਉਂਕਿ ਲੋਕਾਂ ਦੇ ਜੋ ਗਰਾਊਂਡ ਲੈਵਲ ਤੇ ਸਮੱਸਿਆ ਉਹ ਬਹੁਤ ਵੱਡੀ ਪੱਧਰ ਤੇ ਹੈ। ਸਰਕਾਰ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰੇ, ਕਿਉਂਕਿ ਜੋ ਆਮ ਆਦਮੀ ਦੇ ਨਾਅਰੇ ਤੇ ਸਰਕਾਰ ਆਈ ਹੈ, ਸਰਕਾਰ ਨੂੰ ਇਹ ਚਾਹੀਦਾ ਹੈ ਕਿ ਉਸ ਨੂੰ ਖਾਸ ਨਾ ਬਣਾਇਆ ਜਾਵੇ। ਸਾਨੂੰ ਪਿੰਡਾਂ ਵਿੱਚ ਆ ਕੇ ਜਿਵੇਂ ਧਰਨਾ ਲੱਗਿਆ ਸੀ, ਸਪੀਕਰ ਸਾਹਿਬ ਨੂੰ ਆਪਦਾ ਮੰਗ ਪੱਤਰ ਦੇਣ ਆਏ, ਉਹਨਾਂ ਨੂੰ ਮਨਜ਼ੂਰ ਕਰਨਾ ਚਾਹੀਦਾ ਹੈ। ਅਸੈਂਬਲੀ ਵਿੱਚ ਸਾਡੀ ਆਵਾਜ਼ ਉਠਾਉਣੀ ਚਾਹੀਦੀ ਹੈ, ਕਿਉਂਕਿ ਅਸੀਂ ਪਿੰਡਾਂ ਦੇ ਲੋਕ ਬਹੁਤ ਮੁਸ਼ਕਲਾਂ ਵਿੱਚ ਆ। ਨਾ ਪੀਣ ਵਾਲਾ ਸਾਫ਼ ਪਾਣੀ ਹੈ, ਨਾ ਸਾਨੂੰ ਖੇਤਾਂ ਤੱਕ ਪੂਰਾ ਪਾਣੀ ਮਿਲਦਾ ਹੈ। ਇੱਕ ਅਸੀਂ ਉਹਦੇ ਵਿੱਚ ਚਾਰ ਮੰਗਾਂ ਲੈ ਕੇ ਆਏ ਹਾਂ ਸੰਯੁਕਤ ਕਿਸਾਨ ਮੋਰਚੇ ਦੇ ਆਦੇਸ਼ਾਂ ਤੇ। ਕਰਜ਼ਾ ਮਾਫੀ ਹੈ। ਕਰਜ਼ਾ ਮਾਫੀ ਦਾ ਇਹ ਹੈ ਕਿ ਸਾਡੇ ਜੋ ਕਿਰਤ ਕਰਨ ਵਾਲੇ ਲੋਕ ਹੈ, ਕਿਸਾਨ ਹੋਵੇ, ਮਜ਼ਦੂਰ ਹੋਵੇ, ਹਰ ਇੱਕ ਵਰਗ ਦਾ ਲੋਕ ਕਰਜ਼ੇ ਹੇਠ ਦੱਬਿਆ ਹੋਇਆ ਹੈ। ਅਮੀਰ ਲੋਕਾਂ ਦਾ ਕਰਜ਼ਾ ਮਾਫ ਕਰ ਦਿੱਤਾ ਜਾਂਦਾ, ਵੱਡੇ ਵੱਡੇ ਘਰਾਣਿਆਂ ਦਾ, ਪਰ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਕੀਤਾ ਜਾਂਦਾ। ਇਹ ਸਾਡੀਆਂ ਖਾਸ ਮੰਗਾਂ ਨੇ, ਤਾਂ ਹੀ ਏਡੇ ਏਡੇ ਵੱਡੇ ਧਰਨੇ ਲੱਗਦੇ ਆ, ਏਡੇ ਏਡੇ ਵੱਡੇ ਅੰਦੋਲਨ।
ਤੁਸੀਂ ਕਹਿੰਦੇ ਹੋ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੁੰਦਾ, ਉਹ ਤਾਂ ਕਹਿੰਦਾ ਕਿ ਮੈਂ ਹੀ ਤੇ ਹਾਂ ਕਿਸਾਨਾਂ ਦਾ ਧੀਆਂ ਪੁੱਤ ਹਾਂ, ਕਹਿੰਦਾ ਕਿਸਾਨਾਂ ਦੀ ਗੱਲ ਸੁਣ ਰਿਹਾ, ਤੁਸੀਂ ਕਹਿੰਦੇ ਕਿਸਾਨਾਂ ਦੀ ਗੱਲ ਨਹੀਂ ਸੁਣ ਰਹੇ।
ਜੋ ਗਰਾਊਂਡ ਲੈਵਲ ਤੇ ਜੋ ਕਿਰਤ ਕਰਨ ਵਾਲੇ ਲੋਕ ਆ, ਉਹਨਾਂ ਦਾ ਮੈਂ ਅੱਜ ਤੱਕ ਇੱਕ ਵੀ ਕਰਜ਼ਾ ਮਾਫ ਨਹੀਂ ਹੁੰਦਾ ਵੇਖਿਆ, ਕੋਈ ਵੱਡੇ ਵੱਡੇ ਘਰਾਣਿਆਂ ਦਾ ਕਰਜ਼ਾ ਮਾਫ ਹੋਇਆ ਹੋਵੇਗਾ, ਕਿਉਂਕਿ ਜੋ ਅਸੀਂ ਕਿਰਤੀ ਲੋਕ ਆ, ਉਹ ਇੰਨੀਆਂ ਮੁਸ਼ਕਲਾਂ ਵਿੱਚ ਫਸੇ ਆ ਕਿ ਦਿਨੋਂ ਦਿਨ ਵੱਧ ਤੋਂ ਵੱਧ ਕਿਸਾਨ ਤੇ ਮਜ਼ਦੂਰ ਹੀ ਖੁਦਕੁਸ਼ੀਆਂ ਕਰਦੇ ਆ, ਕੋਈ ਹੋਰ ਵਰਗ ਦਾ ਕੋਈ ਵੀ ਲੋਕ ਖੁਦਕੁਸ਼ੀਆਂ ਨਹੀਂ ਕਰਦੇ। ਧਰਨੇ ਹੀ ਲਾਉਣੇ ਪੈਣਗੇ, ਹੋਰ ਸਾਡੇ ਕੋਲ ਕੋਈ ਬਦਲ ਨਹੀਂ।
ਸਾਡੇ ਮਾਨ ਸਾਹਿਬ ਤਾਂ ਕਹਿ ਦਿੰਦੇ ਆ ਕਿ ਉਹ ਪਹਿਲਾਂ ਵਾਲੀਆਂ ਸਰਕਾਰਾਂ ਵੱਡੇ ਕਾਰਪੋਰੇਟ ਘਰਾਣਿਆਂ ਦੀ ਗੱਲ ਕਰਦੀਆਂ ਸੀ, ਮੈਂ ਕਿਸਾਨਾਂ ਦੀ ਗੱਲ ਕਰਦਾ ਜੀ।
ਨਹੀਂ ਕਿਸਾਨਾਂ ਦੀ ਗੱਲ ਕੀਤੀ ਜਾਂਦੀ। ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਸਾਨੂੰ ਇੱਕ ਨਹਿਰੀ ਸੰਘੀ ਢਾਂਚਾ ਇਹੋ ਜਿਹਾ ਦਿੱਤਾ ਜਾਵੇ ਤਾਂ ਕਿ ਅਸੀਂ ਧਰਤੀ ਹੇਠੋਂ ਪਾਣੀ ਨਾ ਕੱਢੀਏ ਹੋਰ ਵੀ ਸਾਡੀਆਂ ਬਹੁਤ ਮੁਸ਼ਕਲਾਂ ਨੇ, ਕਿਉਂਕਿ ਜਿਵੇਂ ਕਰਜ਼ਾ ਮਾਫੀ ਹੈ, ਐਮਐਸਪੀ ਹੈ, ਸਰਕਾਰ ਨੇ ਕਦੇ ਵੀ ਅੱਜ ਤੱਕ ਅਸੈਂਬਲੀ 'ਚ ਆਵਾਜ਼ ਨਹੀਂ ਉਠਾਈ ਕਿ ਸਾਨੂੰ ਐਮਐਸਪੀ ਦੇ ਮੁੱਦੇ ਤੇ ਬੋਲਿਆ ਜਾਵੇ। ਜੇ ਮਿਨੀਮਮ ਸਪੋਰਟ ਪ੍ਰਾਈਸ ਹੋਊਗੀ, ਹਰ ਕਿਰਤ ਵਾਲੇ ਲੋਕਾਂ ਨੂੰ ਵੀ ਘੱਟ ਰੇਟਾਂ ਤੇ ਖਾਣ ਲਈ ਅਨਾਜ ਮਿਲੇਗਾ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਬਹੁਤ ਜ਼ਿਆਦਾ ਅਨਾਜ ਪੈਦਾ ਕਰਦੇ ਆ। ਜੇ ਉਹ ਫਿਕਸ ਰੇਟ ਤੇ ਹੋਵੇਗਾ, ਉਹਨੂੰ ਆਪਦੀ ਆਮਦਨ ਦਾ ਪਤਾ ਹੋਵੇਗਾ, ਆਪਦੀ ਆਮਦਨ ਦੇ ਹਿਸਾਬ ਨਾਲ ਹੀ ਉਹ ਕਰਜ਼ ਚੱਕੇਗਾ। ਜਦੋਂ ਲੋੜ ਤੋਂ ਜ਼ਿਆਦਾ ਕਰਜ਼ ਚੱਕ ਲੈਂਦਾ ਹੈ, ਤਾਂ ਉਸ ਨੂੰ ਅਖੀਰ ਖੁਦਕੁਸ਼ੀਆਂ ਦਾ ਰਾਹ ਹੀ ਅਪਣਾਉਣਾ ਪੈਂਦਾ ਹੈ।
ਜੀ, ਨਵੀਂ ਸਰਕਾਰ ਲੈ ਕੇ ਆਂਦੀ ਸੀ, ਨਵਾਂ ਬਦਲਾਵ ਆਇਆ ਸੀ, ਆਏ ਦਿਨ ਧਰਨਾ ਲੱਗਾ ਹੁੰਦਾ, ਪਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਹਾ ਕਰਦੀ ਸੀ ਕਿ ਸਾਡੀ ਸਰਕਾਰ ਵੇਲੇ ਜਿਹੜੇ ਧਰਨੇ ਨਹੀਂ ਲੱਗਣਗੇ ਜੀ।
2.5 ਸਾਲ ਹੋ ਗਏ ਜੀ, ਇਹਨਾਂ ਜਿਹੜੀ ਇਹ ਆਪਣੀ ਆਮ ਆਦਮੀ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ, ਇਹ ਕਮੇਡੀਆਂ ਦੀ ਸਰਕਾਰ ਹੈ। ਇਹਨਾਂ ਨੇ ਪਹਿਲਾਂ ਗੱਪ ਮਾਰ ਮਾਰ ਕੇ ਲੋਕਾਂ ਦੇ ਵਿੱਚ ਕਮੇਡੀ ਕਰਕੇ ਅਸੀਂ ਕਹਿੰਦੇ ਮੁਫਤ ਸਿੱਖਿਆ ਦੇਵਾਂਗੇ। ਤੇ ਮੁਫਤ ਸਿੱਖਿਆ ਕੀ ਦੇਣੀ ਸੀ? ਜਿਹੜੀ ਸਰਕਾਰੀ ਕਾਲਜ ਚੱਲਦੇ ਸੀਗੇ, ਉਹ ਵੀ ਅੱਜ ਅੱਠ ਪ੍ਰਾਈਵੇਟ ਕਰਤੇ ਐ, ਜਿਨ੍ਹਾਂ ਦਾ ਅੱਜ ਰੌਲਾ ਚੱਲੀ ਜਾਂਦਾ ਹੈ। ਫਿਰ ਇਹ ਕਹਿੰਦੇ ਸੀ ਵੀ ਜਿਹੜੇ ਕਿਸਾਨ ਆ ਥਾਂ ਥਾਂ ਤੇ ਧਰਨੇ ਲਾਉਂਦੇ ਆ, ਜਦੋਂ ਸਾਡੀ ਸਰਕਾਰ ਆ ਜਾਊਗੀ, ਅਸੀਂ ਇੱਥੇ ਇਹ ਕਿਸਾਨ ਧਰਨਾ ਨਹੀਂ ਲਾਉਣਗੇ, ਕਿਉਂਕਿ ਇਹਨਾਂ ਨੂੰ ਐਮਐਸਪੀ ਅਸੀਂ 1 ਸਕਿੰਟ 'ਚ ਦੇ ਦਿਆਂਗੇ। ਤੇ ਜਿਹੜਾ ਵੀ ਕੋਈ ਇਹਨਾਂ ਦਾ ਨੁਕਸਾਨ ਹੋਊਗਾ ਫਸਲ ਦਾ, ਕੋਈ ਗੜੇਮਾਰੀ ਨਾਲ ਹੋਊਗਾ, ਕੋਈ ਕੁਦਰਤੀ ਆਫਤ ਨਾਲ ਹੋਊਗਾ, ਜਾਂ ਮੰਨ ਲਾ ਜਿਵੇਂ ਲਿਪੀ ਸਕੈਨ ਨਾਲ ਹੋਇਆ ਸੀਗਾ ਨੁਕਸਾਨ, ਪਸ਼ੂਆਂ ਦਾ ਨੁਕਸਾਨ ਹੋਊਗਾ, ਇਹਨਾਂ ਨੂੰ ਅਸੀਂ ਨਾਲ ਦੀ ਨਾਲ ਜਿਹੜਾ ਇਹਨਾਂ ਦਾ ਮੁਆਵਜ਼ਾ ਦਿਆ ਕਰਾਂਗੇ। ਇਹਨਾਂ ਨੇ ਬਿਆਨ ਹੀ ਦਿੱਤੇ ਵੀ ਕੁਕੜੀ ਦਾ ਵੀ ਮਰ ਗਈ ਜਿਹੜਾ, ਉਹਦਾ ਵੀ ਅਸੀਂ ਉਹ ਦੇਵਾਂਗੇ, ਜਿਹੜਾ ਨੁਕਸਾਨ ਦੇਵਾਂਗੇ। ਪਰ ਅੱਜ 2.5 ਸਾਲ ਹੋ ਗਏ। ਪਹਿਲਾਂ ਸਾਡੇ ਪਸ਼ੂ ਲਿਪੀ ਸਕੈਨ ਨਾਲ ਮਰ ਗਏ ਸੀ, ਉਹਨਾਂ ਤੇ ਅਸੀਂ ਮੰਗ ਪੱਤਰ ਵੀ ਦਿੱਤੇ ਇੱਥੇ ਬਹਿ ਕੇ ਵੀ, ਇਹਨਾਂ ਨੇ ਹਜੇ ਤੱਕ ਸਾਨੂੰ 1 ਰੁਪਈਆ ਨਹੀਂ ਦਿੱਤਾ। ਫਿਰ ਗੜੇਮਾਰੀ ਹੋਈ ਸਾਡੇ, ਉਹਦਾ 1 ਰੁਪਈਆ ਨਹੀਂ ਹਜੇ ਤੱਕ ਸਾਡੇ ਖਾਤਿਆਂ 'ਚ ਪਾਇਆ। ਫਿਰ ਜਿਹੜਾ ਆਪਣਾ ਹੜ੍ਹਾਂ ਨਾਲ ਨੁਕਸਾਨ ਹੋਇਆ ਸੀ ਕਿਸਾਨਾਂ ਦਾ, ਉਹ ਨਹੀਂ ਹੋਇਆ। ਤੇ ਇਹ ਜਿਹੜੇ ਸਾਨੂੰ ਕਹਿੰਦੇ ਸੀ ਤੁਹਾਡੇ ਗਰੀਬਾਂ ਦੇ ਬੱਚੇ, ਕਿਸਾਨਾਂ ਤੇ ਮਜ਼ਦੂਰਾਂ ਦੇ ਯੂਪੀਐਸਸੀ ਦੇ ਟੈਸਟ ਜਿਹੜੇ ਕਰਾਉਣ ਵਾਸਤੇ ਅਸੀਂ ਮੁਫਤ ਤੁਹਾਨੂੰ ਇੱਕ ਟ੍ਰੇਨਿੰਗ ਲਾਇਆ ਕਰਾਂਗੇ, ਟ੍ਰੇਨਿੰਗ ਦਿਆ ਕਰਾਂਗੇ, ਸਕੂਲ ਖੋਲਾਂਗੇ। ਉਹ ਤਾਂ ਸਾਡੇ ਕੀ ਖੋਲ੍ਹਣੇ ਸੀ, ਜਿਹੜੇ ਸਾਡੀਆਂ ਐਮਏ, ਬੀਏ ਛੋਟੀਆਂ ਪੜ੍ਹਾਈਆਂ, ਨਿੱਕੇ ਕੋਰਸਾਂ ਵਾਲੇ ਕਾਲਜ ਸੀ, ਬਲਜਿੰਦਰਾ ਕਾਲਜ ਵਰਗੇ, ਉਹ ਅੱਠ ਅੱਜ ਬੰਦ ਕਰਤੇ ਹੈ। ਇਹ ਜਿਹੜੀ ਸਰਕਾਰ ਹੈ, ਗੱਪਾਂ ਦੀ ਸਰਕਾਰ ਹੈ। ਦੂਜੀਆਂ ਪਾਰਟੀਆਂ ਨੂੰ ਨਿੰਦ ਕੇ, ਭੰਡ ਕੇ ਬਣੀ ਵੀ ਇਹ ਕੁਝ ਨਹੀਂ ਕਰਦੇ, ਪਰ ਇਹ ਉਹਨਾਂ ਨਾਲੋਂ ਵੀ ਮਾੜੀ ਹੈ। ਉਹ ਜਿਹੜਾ ਆਪਣਾ, ਮੈਂ ਕਿਸੇ ਦੀ ਪੁਰਾਣੀਆਂ ਸਰਕਾਰਾਂ ਦੀ ਹਮਾਇਤ 'ਚ ਨਹੀਂ ਬੋਲਦਾ, ਪਰ ਜੋ ਬਾਦਲ ਸਾਹਿਬ, ਜਦੋਂ ਬਾਦਲ ਸਾਹਿਬ ਹੁੰਦੇ ਸੀ ਆਪ, ਜੋ ਉਹਨਾਂ ਨੇ ਕਿਸਾਨਾਂ ਨੂੰ ਵਾਅਦਾ ਕੀਤਾ ਸੀ ਤੁਹਾਡਾ ਨਰਮਾ ਖਰਾਬ ਹੋ ਗਿਆ, 15,000 ਰੁਪਇਆ ਮਿਲੂਗਾ, ਤਾਂ ਸਾਨੂੰ ਦਿੱਤਾ। ਇੱਕ ਵਾਰੀ ਸਾਡਾ ਰੰਗ ਬਦਲ ਗਿਆ ਸੀ ਜ਼ਿਆਦੇ ਆਪਣੀਆਂ ਬਾਰਿਸ਼ਾਂ ਨਾਲ ਝੋਨੇ ਦਾ, ਤਾਂ ਤੁਹਾਨੂੰ ਬੋਨਸ ਮਿਲੂਗਾ 100 ਰੁਪਇਆ ਸਾਨੂੰ ਕੁਆਂਟਲ ਤੇ ਦਿੱਤਾ। ਪਰ ਇਹ ਜਿਹੜਾ ਇਹ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਸਾਨੂੰ ਦਵਾਨੀ ਨਹੀਂ ਦਿੱਤੀ। ਇਸ ਕਰਕੇ ਹੀ ਅਸੀਂ ਸੰਘਰਸ਼ ਲੜ ਰਹੇ ਹਾਂ। ਦੂਜੀ ਗੱਲ ਹੈ, ਜਿਹੜਾ ਪਾਣੀਆਂ ਦਾ ਅੱਜ ਧਰਨਾ ਲਾਇਆ ਸੰਯੁਕਤ ਮੋਰਚੇ ਵੱਲੋਂ ਪਾਣੀ ਬਚਾਉਣ ਵਾਸਤੇ, ਕੀ ਹੈ, ਇਹ ਸਰਕਾਰ ਧੱਕੇ ਨਾਲ ਹਰਿਆਣੇ ਦੇ ਰਾਜਸਥਾਨ ਨੂੰ ਆਪਣਾ ਪਾਣੀ ਦੇਣ ਲਈ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਹਨਾਂ ਨੇ ਹੁਣ ਪਟਵਾਰੀਆਂ ਤੇ, ਨਹਿਰੀ ਪਟਵਾਰੀਆਂ ਤੇ ਇੰਨਾ ਦਬਾਅ ਪਾਇਆ ਵੀ ਤੁਸੀਂ ਕਹੋ ਵੀ ਇਹਨਾਂ ਕੋਲੇ 100% ਪਾਣੀ ਹੈ, ਇਹਨਾਂ ਕੋਲੇ ਜਿਹੜਾ ਹੈ ਵੱਧ ਦੇ ਦਿਓ। ਉਹ ਕਿੰਨਾ ਸੰਘਰਸ਼ ਲੜ ਰਹੇ ਆ ਪਟਵਾਰੀ ਵੀ ਸਾਡੇ ਕਿਸਾਨੀ ਲਈ। ਤੇ ਆ ਜਿਹੜੀ ਮਾਲਵਾ ਨਹਿਰ ਹੈ, ਇਹ ਜਰਾਸਾਧ ਕਿਸਾਨਾਂ ਲਈ ਤੇ ਆਮ ਜਨਤਾ ਲਈ ਝੂਠ ਹੈ। ਸਾਨੂੰ ਉਹਦੇ ਚੋਂ ਅੱਧਾ ਪਾਣੀ ਦੇਣਾ ਹੈ, ਬਾਕੀ ਰਾਜਸਥਾਨ ਨੂੰ ਹੀ ਦੇਣਾ ਹੈ। ਇਹ ਸਾਰਾ ਪਾਣੀ ਰਾਜਸਥਾਨ ਨੂੰ ਦੇਣਾ ਹੈ। ਇਹਨਾਂ ਦੀ ਮਿਲੀ ਭੁਗਤ ਹੈ, ਇਹ ਕੇਂਦਰ ਨਾਲ ਜੁੜੀ ਹੋਈ ਇਹ ਟੀਮ ਹੈ, ਉਹਨਾਂ ਦੀ ਬੀ ਟੀਮ ਹੈ ਮੋਦੀ ਦੀ। ਇਸ ਕਰਕੇ ਜੇਕਰ ਇਹ ਬਾਜ ਨਾ ਆਈ, ਇਸ ਤੋਂ ਬਾਅਦ 2.5 ਸਾਲ ਪਏ ਹੈ, ਜੇ ਸਰਕਾਰ ਭਗਵੰਤ ਮਾਨ ਦੀ, ਆਮ ਪਾਰਟੀ ਦੀ, ਸੰਯੁਕਤ ਮੋਰਚੇ ਦੀਆਂ ਜੋ ਵੀ ਧਰਨੇ ਮੁਜ਼ਾਹਰੇ ਲਾਏ ਜਾਇਆ ਕਰਨਗੇ, ਲੋਕ ਸੰਘਰਸ਼ ਕਿਸਾਨ ਯੂਨੀਅਨ ਦਾ ਮੈਂ ਸੂਬਾ ਪ੍ਰਧਾਨ ਗੁਰਜੀਤ ਸਿੰਘ ਜਿੱਤ ਗਿੱਲ ਹੋਣ ਦੇ ਨਾਤੇ ਇਹ ਵਿਸ਼ਵਾਸ ਦਿਵਾਉਣਾ ਹੈ ਵੀ ਅਸੀਂ ਵੱਧ ਤੋਂ ਵੱਧ ਆਪਣੀ ਗਿਣਤੀ ਦੇ ਵਿੱਚ ਸੰਯੁਕਤ ਮੋਰਚੇ ਦੇ ਜਿਹੜੇ ਧਰਨੇ ਵਿੱਚ ਸ਼ਾਮਲ ਹੋ ਕੇ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਇਹਨਾਂ ਨੂੰ ਜਿਹੜਾ ਹੈਗਾ, ਜਿਹੜੇ ਇਹਨਾਂ ਨੇ ਗੱਪ ਮਾਰਿਆ, ਉਹਨਾਂ ਦਾ ਖਾਮਿਆਜ਼ਾ ਇਹਨਾਂ ਨੂੰ ਭੁਗਤਣਾ ਪਊਗਾ। ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ।
ਤੁਸੀਂ ਸਿੱਖਿਆ ਦੀ ਗੱਲ ਕੀਤੀ ਸੀ, ਪਰ ਆਮ ਆਦਮੀ ਪਾਰਟੀ ਨੇ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤੇ ਇੱਕ ਫਲੈਕਸ ਛਪਾਇਆ ਗਿਆ ਸੀ, ਮੈਨੀਫੈਸਟੋ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਕਿਹਾ ਸੀ ਕਿ ਸਿੱਖਿਆ ਨੀਤੀ ਦਿੱਲੀ ਮਾਡਲ ਆ ਜਿਹੜਾ, ਉਹ ਇੱਥੇ ਲਾਗੂ ਕਰਾਂਗੇ ਪੰਜਾਬ ਦੇ ਵਿੱਚ, ਕਿ ਹਰ ਮੁਲਾਜ਼ਮ ਦਾ ਬੱਚਾ, ਹਰ ਸਰਕਾਰੀ ਤਨਖਾਹ ਲੈਣ ਵਾਲੇ ਅਦਾਰੇ ਚੋਂ ਹਰੇਕ ਦਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਿਆ ਕਰੂਗਾ। ਕੀ ਅਜਿਹਾ ਲਾਗੂ ਹੋਇਆ ਪੰਜਾਬ ਦੇ ਵਿੱਚ?
ਪ੍ਰਾਈਵੇਟ, ਸਭ ਕੁਝ ਪ੍ਰਾਈਵੇਟ ਕਰਤਾ। ਜਿਹੜੇ ਆਹ ਇਹਨਾਂ ਨੇ ਇਮੀਗ੍ਰੇਸ਼ਨ ਸਕੂਲ ਖੋਲ੍ਹੇ ਆ, ਉਹ ਵੀ ਪ੍ਰਾਈਵੇਟ ਕਰਨ ਦਾ ਇੱਕ ਸਾਧਨ ਹੈ। ਉਹਨਾਂ ਨੂੰ ਰੰਗ ਰੋਗਨ ਕਰਕੇ, ਉਹਨਾਂ ਦੀਆਂ ਵਰਦੀਆਂ ਬਦਲ ਕੇ, ਉਹਨਾਂ ਨੂੰ ਇੱਕ ਬੱਚਿਆਂ ਨੂੰ ਕਹਿੰਦੇ ਵੀ ਅਸੀਂ ਵੈਨਾਂ ਤੇ ਲੈ ਕੇ ਜਾਣਗੇ, ਉਹ ਠੇਕੇ ਤੇ ਦਿੱਤੇ ਜਾਣਗੇ। ਇਹਨਾਂ ਨੇ ਜਿਹੜਾ ਮਾਡਲ ਹੈ ਨਾ, ਇਹਨਾਂ ਨੇ ਜਿਹੜਾ ਮਾਡਲ ਕਹਿੰਦੇ ਸੀ ਸਰਕਾਰੀ ਬਣਾਵਾਂਗੇ, ਇਹ ਉਹਨਾਂ ਨੇ ਪ੍ਰਾਈਵੇਟ ਹੀ ਕਰਤਾ ਸਾਰਾ ਅਦਾਰਾ ਸਰਕਾਰੀ। ਇਹਨਾਂ ਦੀਆਂ ਵੀ ਮਜਬੂਰੀਆਂ ਹੈ, ਕਿਉਂਕਿ ਕੇਂਦਰ ਸਰਕਾਰ ਜਿਹੜੀ ਮੋਦੀ ਸਰਕਾਰ ਹੈ, ਉਹ ਇਹਨਾਂ ਦੇ ਫੰਡ ਰੋਕਦੀ ਹੈ। ਫੰਡ ਰੋਕਦੀ ਕਰਕੇ ਇਹਨਾਂ ਤੋਂ WTO, ਜਿਹਨੂੰ ਆਪਾਂ ਕਹਿੰਦੇ ਆ ਵਰਲਡ ਆਪਣਾ ਸੰਯੁਕਤ ਦਾ ਸਮਝੌਤਾ ਹੈ, ਉਹਦਾ ਕਾਰਨ ਹੀ ਹੈ ਵੀ ਸਾਰਾ ਜਿਹੜਾ ਕੰਮ ਆ ਸਰਕਾਰੀ ਕੋਈ ਨਾ ਹੋਵੇ, ਸਾਰਾ ਪ੍ਰਾਈਵੇਟ ਹੋਵੇ। WTO ਤੋਂ ਜਿੰਨਾ ਚਿਰ ਆਪਣੇ ਦੇਸ਼ ਨੂੰ ਆਪਾਂ ਸੰਘਰਸ਼ ਕਰਕੇ ਬਾਹਰ ਨਹੀਂ ਕਰ ਰਹੇ, ਕੋਈ ਵੀ ਸਰਕਾਰ ਆ ਜੇ ਇੱਕਾ ਦੁੱਕਾ, ਭਾਵੇਂ ਝਾੜੂ ਦੀ ਆ ਜੇ, ਭਾਵੇਂ ਕਾਂਗਰਸ ਦੀ ਆਵੇ, ਭਾਵੇਂ ਅਕਾਲੀਆਂ ਦੀ ਆ ਜੇ, ਭਾਵੇਂ BJP ਦੀ ਆ ਜੇ, ਓਨਾ ਚਿਰ ਇਹ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਹੀ ਕੰਮ ਹੋਊਗਾ, ਕਿਉਂਕਿ ਉਹ ਉੱਤੋਂ ਦਬਾਅ ਪਾਉਂਦੇ ਆ। ਜਿਹੜਾ ਸੰਯੁਕਤ ਮੋਰਚਾ, ਜਿਹੜਾ ਵਰਲਡ ਦਾ ਇੱਕ ਮੋਰਚਾ ਬਣਿਆ WTO, ਉਹਦੇ ਕਰਕੇ ਇਸ ਦਾ ਨੁਕਸਾਨ ਹੋ ਰਿਹਾ। ਲੋਕਾਂ ਨੂੰ ਜਾਗਰਤ ਹੋਣਾ ਚਾਹੀਦਾ। WTO ਦੇ ਵਿਰੁੱਧ ਹੋ ਕੇ ਇੱਥੇ ਧਰਨੇ ਮੁਜ਼ਾਹਰੇ ਕਰਕੇ ਦੇਸ਼ ਨੂੰ ਬਾਹਰ ਕੱਢਣਾ ਪਊਗਾ। ਬਾਹਰ ਕੱਢੋਗੇ ਤਾਂ ਤਾਂ ਹੀ ਇਹ ਆਪਣਾ ਦੇਸ਼ ਦੇ ਵਿੱਚ ਜਿਹੜਾ ਸਰਕਾਰੀ ਨੌਕਰੀਆਂ ਬਹਾਲ ਹੋਣਗੀਆਂ, ਨਹੀਂ ਇਹ ਬਹਾਲ ਨਹੀਂ ਹੋਣਗੀਆਂ। ਇਹ ਸਿਰਫ ਆਪਾਂ ਗੱਪਾਂ ਮਾਰ ਕੇ ਆਪਾਂ ਤੋਂ ਵੋਟਾਂ ਲੈ ਜਾਇਆ ਕਰਨਗੇ, ਪਰ ਉਹਨਾਂ ਦੀ ਜਿਹੜੀ ਕਾਰਪੋਰੇਟ ਘਰਾਣਿਆਂ ਤੋਂ ਬਾਹਰ ਨਹੀਂ ਹੋ ਸਕਦੀਆਂ ਸਰਕਾਰ।